33ਵੇਂ ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਨੇ JagjitSinghDallewal ਦੀ ਹੁਣ ਸਿਹਤ ਹੋਰ ਵਿਗੜਦੀ ਨਜ਼ਰ ਆ ਰਹੀ ਹੈ। ਦੱਸਦੇ ਕਿ ਟਰਾਲੀ ਦੇ ਵਿੱਚ ਪਹੁੰਚੇ ਸਰਕਾਰੀ ਡਾਕਟਰਾਂ ਦੀ Dallewal ਨੂੰ Appeal ਕੀਤੀ ਗਈ ਹੈ ਕਿ ਕਿਹਾ ਇਲਾਜ ਲਈ ਆਓ, ਭਾਵੇਂ ਕੁਝ ਵੀ ਨਾ ਖਾਓ। ਸੋ ਇਲਾਜ ਲਈ ਲਗਾਤਾਰ Appeal ਕੀਤੀ ਜਾ ਰਹੀ ਹੈ, ਮੈਡੀਕਲ ਟ੍ਰੀਟਮੈਂਟ ਜ਼ਰੂਰ ਲਿਓ, ਤੁਹਾਡੀ ਸਿਹਤ ਵਿਗੜ ਰਹੀ ਹੈ। ਸੋ ਦੱਸਦੇ ਕਿ ਇੱਥੇ ਸਰਕਾਰੀ ਡਾਕਟਰਾਂ ਦੀ ਟੀਮ ਦੇ ਵੱਲੋਂ ਇਹ ਕਿਹਾ ਗਿਆ, ਮੇਰਾ ਸੰਘਰਸ਼ ਡਾਕਟਰਾਂ ਦੀ ਸੁਪਰਵਿਜ਼ਨ ਦੇ ਵਿੱਚ ਜਾਰੀ ਹੈ। ਤਾਂ JagjitSinghDallewal ਇਹ ਕਹਿੰਦੇ ਨਜ਼ਰ ਆਏ ਨੇ, ਤਾਂ ਤੁਸੀਂ ਟ੍ਰੀਟਮੈਂਟ ਲਓ, ਟਰਾਲੀ ਦੇ ਵਿੱਚ ਸਾਰੇ ਇੰਤਜ਼ਾਮ ਪੂਰੇ ਕਰ ਦਿੰਦੇ ਆ। ਤਾਂ ਡੀਆਈਜੀ ਵੱਲੋਂ ਵੀ ਇਹ Appeal ਕੀਤੀ ਗਈ ਹੈ। ਸੋ ਦੱਸ ਦਈਏ ਕਿ ਪਿਛਲੇ 1 ਮਹੀਨੇ ਤੋਂ, ਤਾਂ ਪਿਛਲੇ 32 ਦਿਨਾਂ ਤੋਂ ਲਗਾਤਾਰ JagjitSinghDallewal ਦਾ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਭੁੱਖ ਹੜਤਾਲ ਜਾਰੀ ਹੈ, ਮਰਨ ਵਰਤ ਜਾਰੀ ਹੈ। ਸੋ ਇੱਕ ਵਾਰ ਫਿਰ ਤੋਂ ਅੱਜ ਸਰਕਾਰੀ ਡਾਕਟਰਾਂ ਦੀ ਟੀਮ ਇੱਥੇ ਪਹੁੰਚੀ, ਜਿਨ੍ਹਾਂ ਦੇ ਵੱਲੋਂ Appeal ਕੀਤੀ ਗਈ ਹੈ।
ਤਾਂ ਸਾਡੀ ਇੱਕ ਬੇਨਤੀ ਪ੍ਰਵਾਨ ਕਰ ਲਓ ਕਿ ਸਾਡੀ ਸੁਪਰਵਿਜ਼ਨ ਦੇ ਅੰਦਰ ਤੁਸੀਂ ਆਪਣਾ ਸੰਘਰਸ਼ ਜਾਰੀ ਰੱਖੋ ਸਰ।
ਡਾਕਟਰਾਂ ਦੀ ਸੁਪਰਵਿਜ਼ਨ 'ਚ ਹੀ ਜਾਰੀ ਹੈ ਜੀ।
ਨਹੀਂ, ਡਾਕਟਰਾਂ ਦੀ ਸੁਪਰਵਿਜ਼ਨ ਚ ਹੈਗਾ ਪ੍ਰਧਾਨ ਜੀ, ਨਾ ਤਾਂ ਤੁਸੀਂ ਸੁਪਰਵਿਜ਼ਨ ਦਾ ਮੋਨੀਟਰ ਨਾਲ ਥੋੜੀ ਸੁਪਰਵਿਜ਼ਨ ਹੈ।
ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ ਸਰ, ਉਹ ਨਹੀਂ ਨਾ ਮਿਲ ਰਹੀ। ਆਪਾਂ ਤਾਂ ਸਿਰਫ ਦੇਖੀ ਜਾ ਰਹੇ ਤੁਹਾਨੂੰ। ਬੇਸਿਕਲੀ ਪੁਆਇੰਟ ਇਹ ਹੈਗਾ।
ਹਾਂ,
ਤੁਹਾਡੇ ਟੈਸਟ ਦੇਖੋ।
ਜਿਵੇਂ ਕੰਡੀਸ਼ਨ ਹੈ ਨਾ ਜੀ, ਉਸ ਤੋਂ ਤੇ ਇਹ ਲੱਗਦਾ ਵੀ ਥੋੜਾ ਜਿਹਾ ਆਪਾਂ ਨੂੰ ਚਾਹੀਦਾ ਹੈ।
ਹਾਂਜੀ ਹਾਂ,
ਤੁਹਾਡਾ ਸੰਘਰਸ਼ ਆਪਣੇ ਲੀਕ ਤੇ ਉੱਦਾਂ ਹੀ ਚੱਲਦਾ ਰਹੇਗਾ, ਕੋਈ ਸਾਡੇ ਵੱਲੋਂ ਕੋਈ ਡਿਸਟਰਬੈਂਸ ਨਹੀਂ ਆਊਗੀ ਸਰ।
ਤੁਸੀਂ ਮੂੰਹ ਰਾਹੀਂ ਨਾ ਲਓ ਜੀ, ਤੁਹਾਡਾ ਅਨਸ਼ਨ ਬਿਲਕੁਲ ਚੱਲੂਗਾ।
ਹਾਂ, ਬਿਲਕੁਲ ਵੀ ਨਾ ਲਓ ਸਰ ਮੂੰਹ ਰਾਹੀਂ।
ਜਿਹੜਾ ਇਹ ਮੈਡੀਕਲ ਟ੍ਰੀਟਮੈਂਟ ਹੈ ਤਾਂ ਦੇਖੋ ਤੁਹਾਨੂੰ ਲੈਣਾ ਚਾਹੀਦਾ
ਟ੍ਰੀਟਮੈਂਟ ਵੀ ਨਹੀਂ, ਅਸੀਂ ਤਾਂ ਸਪੋਰਟ ਕਵਾਂਗੇ, ਸਿਰਫ ਥੋੜਾ ਜਿਹਾ ਸਹਾਰਾ ਰਹੇਗਾ ਤਾਂ ਕਿ ਸੰਘਰਸ਼ ਤੁਹਾਡਾ ਲੰਬਾ ਚੱਲੇ ਸਰ।
ਇਹੀ ਜਦੋਂ ਅਸੀਂ ਪੁੱਛਦੇ ਹਾਂ ਤਾਂ ਇਹ ਇਹੀ ਕਹਿੰਦੇ ਆ, Doctors ਕਹਿੰਦੇ ਆ ਜਿਹੜੀ ਆ ਗੱਲ ਨੂੰ ਵੀ ਇਹ ਮਨਾਓ ਜੀ। ਅਸੀਂ ਕਿਹਾ ਜੀ ਤੁਸੀਂ ਜਾ ਕੇ ਮਨਾ ਲਓ ਡਾਕਟਰ ਦੀ ਜ਼ਿਆਦਾ।
ਜਗ੍ਹਾ ਤੁਹਾਡੀ ਚੂਜ਼ ਕਰ ਲਓ ਸਰ, ਜਿਹੜੀ ਮਰਜ਼ੀ ਲੈ ਲਓ ਤੁਸੀਂ, ਇੱਥੇ ਆ ਲਓ, ਨਾਲ ਹਸਪਤਾਲ ਹੈ, ਰਜਿੰਦਰਾ ਹਸਪਤਾਲ ਹੈ, ਜਾਂ ਤੁਹਾਡੀ ਮਰਜ਼ੀ ਦਾ ਕੋਈ ਵੀ ਪ੍ਰਾਈਵੇਟ ਜਾਂ ਜਿੱਥੋਂ ਵੀ ਤੁਸੀਂ ਇਹ ਸਭ ਜਗ੍ਹਾ ਤੁਸੀਂ ਪਸੰਦ ਕਰ ਸਕਦੇ ਹੋ।
ਜਿੱਥੇ।
ਸੋ ਬੇਨਤੀ ਇਹ ਲੈ ਕੇ ਆਏ ਕਿ ਡਾਕਟਰਾਂ ਦੇ ਅੰਦਰ ਕਰੋ, ਕਿਤੋਂ ਦੇ ਵੀ ਡਾਕਟਰ ਹੋਣ ਸਰ। ਮੈਂ ਤੁਸੀਂ ਮੰਨਿਆ ਤੁਸੀਂ ਗੱਲ ਕਹਿ ਰਹੇ ਹੋ, ਪਰ ਫਿਰ ਵੀ ਸਰ ਥੋੜਾ ਤਸੱਲੀ ਬਖਸ਼ ਨਹੀਂ ਹੈਗਾ ਇੱਥੇ ਹਾਲੇ।